ਉਹਨਾਂ ਤੋਂ ਸਾਡੇ ਅਦੇਂ ਵੀ ਕੋਈ ਤਾਲੀ ਨਹੀਂ ਪੱਤੀ ਦੀਆਂ ਹੋਰ ਪਾਸੇੋਂ ਜ਼ਿਲ੍ਹੇ ਦੇ ਵਿੱਚ ਉਹਦੇ ਅਈਨੇ ਫੈਸਲੇ ਹੋ ਚੁੱਕੇ ਇਹ ਕਿਹਦਾ ਜਿਹੜੇ ਤੁਹਾਡੇ ਪਰਿਵਾਰ ਮਾਣ ਦੇ ਪੈਸੇ ਆਇਆ ਜਿਹੜੀ ਸ਼ਬਦ ਪਾਰ ਤੋਂ ਦੇਸੀ ਤੋਂ ਬੜੀ ਸਾਫ ਮੋੜੇ ਤੋਂ ਪਰ ਉਹ ਜੋ ਆਟਾ ਆ ਗਿਆ ਉਹਨੂੰ ਤੇ ਵੇਚ ਕੇ ਇਹਦੇ ਕਿਸ ਮੁੱਦੋਂ ਲਾਗੇ ਤੇ ਗਏ ਹਾਂਜੀ ਮੈਂ ਸੰਦਰ ਸਿੰਘ ਜਤਾਲਾ ਸੁਪਰਪਾਪੂਰ ਕਮੇਟੀ ਦੇ ਅੰਦਰ ਸਾਮੂਹਕ ਯੂਥ ਕਮੇਟੀ ਪੰਜਾਬ ਅੱਜ ਸਾਡੀ ਜਿਹੜੀ ਮੀਟਿੰਗ ਹੈ ਜਿਹਨਾਂ ਗਰਦਾਸਪੁਰ ਦੀ ਜਨਰਲ ਬਾਡੀ ਦੀ ਮੀਟਿੰਗ ਜਿਹੜੀ ਆ ਭਾਈ ਮਨ ਸਿੰਘ ਦਾ ਬੰਦ ਸਾਹਿਬ ਗੋੜਦਾਰੇ ਦੇ ਵਿੱਚ ਲੱਗੀ ਆ ਜਿਹਦੇ ਵਿੱਚ ਖੁੱਲ ਕੇ ਵਿਚਾਰ ਚਰਚਾ ਕੀਤੀ ਆ ਇਹ ਫੰਡ ਦਾ ਸਹਾਮਤ ਕੀਤਾ ਇਹਦੇ ਨਾਲ ਜਿਹੜੀ ਫੰਡਾਂ ਦੇ ਵਿੱਚੋਂ ਫੰਡ ਇਕੱਠੀ ਕੀਤੀ ਆ ਨੁਬਾ ਸਾਹਿਬ ਕਾਫੀ ਆ ਗਿਆ ਤੇ ਅਸੀਂ ਲੋਪਲਸ ਬਣਾ ਲਿਆ ਸ਼ੰਗੂ ਬਾਰਡਰ ਤੇ ਜਾਣ ਬਾਅਦ ਤੇ ਅੱਜ ਗੋਰ ਜਿਹੜੇ ਆ ਪਹਿਲਾ ਸ਼ੰਗੂ ਬਾਰਡਰ ਤੇ ਜਾਣਗੇ 10 ਤਰੀਕ ਨੂੰ ਫਿਰ ਉਹ 21 ਤਰੀਕ ਤੱਕ ਸ਼ੰਗੂ ਬਾਰਡਰ ਤੇ ਰਹਿਣਗੇ ਇਸੇ ਤਰ੍ਹਾਂ ਜਿਹੜੇ 20 ਤਰੀਕ ਨੂੰ ਜਾਣਗੇ ਸ਼ੰਗੂ ਬਾਰਡਰ ਤੇ 7 ਜੂਨ ਫਿਰ ਉਹ 31 ਪਹਿਲੀ ਤਰੀਕ ਤਾਈਂ ਪਹਿਲੀ ਅਕਤੂਬਰ ਤਾਈਂ ਉੱਥੇ ਰਹਿਣਗੇ ਵਧੀਆ ਤਰੀਕੇ ਦੇ ਨਾਲੇ ਸਾਡੀ ਗੱਲ ਪੰਜ ਛੇ ਤੇ ਜਿਹੜੀ ਮੀਟਿੰਗ ਚੱਲ ਰਹੀ ਹੈ ਇਹਦੇ ਨਾਲ ਹੀ ਜਿਹੜਾ ਨੈਸ਼ਨਲ ਹਾਈਵੇ ਦਿੱਲੀ ਜੰਮੂ ਕਰੜਾ ਨੇਗਰਿਆਵਾਂ ਗਰਦਾਸਪੁਰ ਦੇ ਵਿੱਚ ਦੀ ਜਿਹੜਾ ਵੀ 43 ਪਿੰਡ ਪਰਭਾਗਤ ਆ ਉਹਦੇ ਵਿੱਚ ਵੀ ਮਤੇ ਪਾਸ ਕਰ ਲਿਆ ਵੀ ਜਿਹੜੇ ਕਿਸਾਨ ਨੂੰ ਮਦਦਿਆ ਨਹੀਂ ਮਿਲਿਆ ਜਾਂ ਸਰਕਾਰ ਜਾਂ ਨੈਸ਼ਨਲ ਆਇਡੈਂਟੀਟੀ ਅਥਾਰਟੀ ਵਾਲੇ ਜਿਹੜੇ ਆ ਉਹ ਪੈਸੇ ਦੇਣ ਤੋਂ ਬਗੇਰੇ ਆਸਾਨੀ ਜਮੀਨ ਖਰਾਬ ਕਰ ਰਹੇ ਆ ਉਹਦੀ ਫਸਲ ਖਰਾਬ ਕਰ ਰਹੇ ਆ ਉਥੇ ਜੱਟੇ ਬੰਦੇ ਲੜ ਕੇ ਲਗਾਤਾਰ ਲੜੂਗੀ ਉਹਨਾਂ ਦੇ ਨਾਲ ਤੇ ਪਿੱਛੇ ਵੀ ਇਹ ਕਰਦੇ ਰਹੇ ਆ ਹੀ ਉਹਨੇ ਹੀ ਫੈਸਲਾ ਕੀਤਾ ਆ ਸਰਕਾਰ ਕੋਈ ਮੰਗ ਕਰਦੇ ਆ ਇੱਕ ਕਰੋੜ 18 ਲੱਖ ਦਾ ਜਿਹੜਾ ਸਿੱਧਾ ਵਾਰਡ ਹੋਇਆ 54 ਬਿੰਡਾਂ ਦਾ ਇਹ ਜੋ ਚੱਕ ਮਿਥਰਾਵਾ ਬਿੰਡ ਦਾ ਉਸੇ ਅਧਾਰ ਤੇ ਪਹਿਲੇ ਕਿਸਾਨਾਂ ਨੂੰ ਦਿੱਤੇ ਜਾਣਾ ਜਿਹੜਾ ਕਿਸਾਨ ਸਾਡੇ ਨਾਲ ਖੜੂਗਾ ਜਿਹੜਾ ਕਿਸਾਨ ਲੜਨਾ ਚਾਹੁੰਦਾ ਵੀ ਮੈਨੂੰ ਪੈਸੇ ਨਹੀਂ ਮਿਲੇ ਜਾਂ ਮੇਰਾ ਵਾਰਡ ਘਟਿਆ ਉਥੇ ਫੈਲਾ ਕਿਸਾਨ ਵੀ ਜਥੇਬੰਦੀ ਐ ਚਤਾਰ ਵਾਂਗੂ ਉੱਥੇ ਖੜੂਗੀ ਤੇ ਇਸ ਜ਼ਮੀਨ ਦੇ ਉੱਤੇ ਬਗੈਰ ਪੈਸੇ ਦਿੱਤਿਆਂ ਜੋਗ ਮਾਪਜਾ ਦੇਣ ਤੋਂ ਬਗੈਰ ਕਿਸੇ ਵੀ ਕਿਸਾਨ ਦੀ ਜਿਹੜੀ ਜ਼ਮੀਨ ਹੈ ਆ ਉਹ ਬਤਵਾਰ ਨਹੀਂ ਹੁਣ ਦਿੱਤੀ ਜਾਊਗੀ ਇਹਦੇ ਨਾਲ ਬੀਬੀਆਂ ਦੀਆਂ ਕਮੇਟੀਆਂ ਭਰਉਣ ਦੀ ਗੱਲ ਕੀਤੀ ਆ ਤੇ ਨਾਲ ਇਹ ਵੀ ਪਾਸ ਹੋਈ ਗੱਲ ਆ ਵੀ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈਆਂ ਉਹਦੇ ਵਿੱਚ ਬਿਲਕੁਲ ਕਿਸਾਨ ਸ਼ਾਮਿਲ ਨਹੀਂ ਹੋਣਗੇ ਉਹ ਠੀਕ ਆ ਸੁਪਰੀਮ ਕੋਰਟ ਨੇ ਬਣਾਈ ਉਹਨਾਂ ਦੇਖੋ ਵੇਖੋ ਉਹਨਾਂ ਰਾਹ ਖੁੱਲਣਾ ਤਾਂ ਨਹੀਂ ਖੁੱਲਣਾ ਜੇ ਰਸਤਾ ਖੁੱਲਦਾ ਤੇ ਜਿਹੜੇ ਸ਼ੰਗੂ ਬਾਰਡਰ ਤੇ ਬੈਠੇ ਕਿਸਾਨ ਖਲੋਰੀ ਬਾਰਡਰ ਤੇ ਬੈਠਿਆ ਇਹ ਦਿੱਲੀ ਜਾਣਗੇ ਸ਼ਾਂਤ ਕੋਈ ਸੰਗ ਦੇ ਨਾਲ ਪਹਿਲ ਨਹੀਂ ਜਾਣਗੇ ਮੁੜ ਕੇ ਨਹੀਂ ਜਾਣਗੇ ਬਸਾ ਤੇ ਨਹੀਂ ਜਾਣਗੇ ਆਪਣੀਆਂ ਟਰਾਲੀਆਂ ਲੈ ਕੇ ਜਾਣਗੇ ਇਹ ਫੈਸਲਾ ਬਕਾੜਾ ਤੌਰ ਤੇ ਗਰਦਾਸਪੁਰ ਦੀ ਨਗਰ ਕਾਇਦੇ ਵਿੱਚ ਐਲਾਨ ਕਰਦੇ